ਆਸਾਰਾਮ ਸਾਧ ਨੇ ਬਲਾਤਕਾਰ ਨਹੀਂ ਕੀਤਾ, ਸੌਦਾ ਸਾਧ ਨੇ ਵੀ ਬਲਾਤਕਾਰ ਨਹੀਂ ਕੀਤਾ ਤੇ ਬਜਿੰਦਰ ਪਾਸਟਰ ਨੂੰ ਇੱਕ ਅਪ੍ਰੈਲ ਨੂੰ ਸਜ਼ਾ ਐਲਾਨ ਹੋ ਜਾਣੀ ਆ ਤੇ ਅਸੀਂ ਕਹਿਣਾ ਉਹਨੇ ਵੀ ਬਲਾਤਕਾਰ ਨਹੀਂ ਕੀਤਾ। ਅਦਾਲਤਾਂ ਨੇ ਪ੍ਰੂਫ ਦੇ ਕੇ ਜੱਜ ਸਹਿਬਾਨਾਂ ਨੇ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਤੀ। ਧਰਮ ਦੀ ਆੜ ਦੇ ਵਿੱਚ ਕਿੰਨੀਆਂ ਧੀਆਂ ਦੀ ਬੇਪਤੀ ਹੋ ਰਹੀ ਆ, ਕਿੰਨੀਆਂ ਬੀਬੀਆਂ ਦੀਆਂ ਇੱਜ਼ਤਾਂ ਲੁੱਟੀਆਂ ਜਾ ਰਹੀਆਂ। ਚਰਨ ਘਾਟ ਜਿਹੜਾ ਗੁਰਦੁਆਰੇ ਬਾਬਾ ਸੀ, ਉਹਨੇ ਬਲਾਤਕਾਰ ਕੀਤਾ।
ਚਰਨ ਘਾਟ ਵਾਲੇ ਸਾਧ ਬਲਜਿੰਦਰ ਸਿੰਘ ਦੀ ਆਹ ਵੀਡੀਓ।
ਹਰ ਸਾਲ ਅਸੀਂ ਰਾਵਣ ਦਾ ਪੁਤਲਾ ਸਾੜਦੇ ਹਾਂ, ਕਿਉਂ? ਕਿਉਂਕਿ ਉਹ ਬੁਰਾਈ ਦਾ ਪ੍ਰਤੀਕ ਮੰਨਿਆ ਜਾਂਦਾ। ਆਸਾਰਾਮ ਨੂੰ ਸਜ਼ਾ ਹੋਈ, ਸੌਦਾ ਸਾਧ ਨੂੰ ਸਜ਼ਾ ਹੋਈ ਤੇ ਆ ਪਾਸਟਰ ਨੂੰ ਵੀ ਸਜ਼ਾ ਹੋ ਜਾਣੀ ਹੈ ਤੇ ਉਹ ਠਾਠ ਵਾਲੇ ਬਾਬੇ ਦਾ ਹਜੇ ਕੇਸ ਚੱਲਦਾ ਪਿਆ, ਸਜ਼ਾ ਉਹਨੂੰ ਵੀ ਹੋ ਜਾਣੀ ਹੈ। ਮੋਹਾਲੀ ਕੋਰਟ ਦੇ ਵਿੱਚ ਬਜਿੰਦਰ ਪਾਸਟਰ ਦੇ ਹੱਕ 'ਚ ਜ਼ਿਆਦਾ ਲੋਕ ਆਏ ਸੀ, ਜਿਹੜੀ ਉਹ ਪੀੜਤਾ ਸੀਗੀ ਉਹਦੇ ਹੱਕ 'ਚ ਘੱਟ ਲੋਕ ਆਏ ਸੀ। ਕਿਸੇ ਨੇ ਚੂੜਾ ਪਾ ਲਿਆ, ਕਿਸੇ ਨੇ ਨੱਥ ਪਾ ਲਈ, ਕਿਸੇ ਨੇ ਸਲਵਾਰ ਪਾ ਲਈ, ਕਿਸੇ ਨੇ ਕੁਛ ਕਰ ਲਿਆ। ਰੰਗ ਬਰੰਗੇ ਚੋਲਿਆਂ 'ਚ ਪਤਾ ਨਹੀਂ ਕਿੰਨੇ ਪਖੰਡੀ ਬੂਬਣੇ ਆਈ ਜਾਂਦੇ ਆ। ਆਸਾਰਾਮ ਸਾਧ ਨੇ ਬਲਾਤਕਾਰ ਨਹੀਂ ਕੀਤਾ, ਸੌਦਾ ਸਾਧ ਨੇ ਵੀ ਬਲਾਤਕਾਰ ਨਹੀਂ ਕੀਤਾ ਤੇ ਬਜਿੰਦਰ ਪਾਸਟਰ ਨੂੰ ਇੱਕ ਅਪ੍ਰੈਲ ਨੂੰ ਸਜ਼ਾ ਐਲਾਨ ਹੋ ਜਾਣੀ ਆ ਤੇ ਅਸੀਂ ਕਹਿਣਾ ਉਹਨੇ ਵੀ ਬਲਾਤਕਾਰ ਨਹੀਂ ਕੀਤਾ। ਅਦਾਲਤਾਂ ਨੇ ਪ੍ਰੂਫ ਦੇ ਕੇ ਜੱਜ ਸਹਿਬਾਨਾਂ ਨੇ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਤੀ। ਸੌਦਾ ਸਾਧ ਨੂੰ ਸੁਣਾਈ ਆ, ਆਸਾਰਾਮ ਨੂੰ ਸੁਣਾਈ ਆ ਤੇ ਆ ਬਜਿੰਦਰ ਨੂੰ ਵੀ ਸੁਣਾਈ ਜਾਣੀ ਆ। ਪਰ ਜਿਹੜੇ ਅੰਨੇ ਸੇਵਕ ਹੈ, ਅੰਨੇ ਭਗਤ ਹੈ, ਅੰਨੇ ਸ਼ਰਧਾਲੂ ਹੈ, ਉਹ ਇਹਨਾਂ ਨੂੰ ਨਹੀਂ ਮੰਨਣਗੇ ਵੀ ਇਹਨਾਂ ਨੇ ਬਲਾਤਕਾਰ ਕੀਤੇ ਆ। ਤੁਸੀਂ ਦੇਖੋ ਧਰਮ ਦੀ ਆੜ ਦੇ ਵਿੱਚ ਕਿੰਨੀਆਂ ਧੀਆਂ ਦੀ ਬੇਪਤੀ ਹੋ ਰਹੀ ਆ, ਕਿੰਨੀਆਂ ਬੀਬੀਆਂ ਦੀਆਂ ਇੱਜ਼ਤਾਂ ਲੁੱਟੀਆਂ ਜਾ ਰਹੀਆਂ, ਪਰ ਅਸੀਂ ਲੋਕ ਇਹ ਮੰਨਣ ਦੇ ਵਾਸਤੇ ਨਹੀਂ, ਕਿਉਂਕਿ ਅਸੀਂ ਕਹਿੰਦੇ ਨਹੀਂ ਕੀਤਾ। ਪਿੱਛੇ ਜਿਹਾ ਚਰਨ ਘਾਟ ਜਿਹੜਾ ਗੁਰਦੁਆਰੇ ਬਾਬਾ ਸੀ, ਉਹਨੇ ਬਲਾਤਕਾਰ ਕੀਤਾ, ਦੋ ਸਾਲ ਤੱਕ ਕੁੜੀ ਦੀ ਇੱਜ਼ਤ ਲੁੱਟੀ ਆ। ਜਿੰਨੇ ਇਹਨਾਂ ਡੇਰਿਆਂ 'ਚ ਅਸੀਂ ਬੰਦੇ ਜਾਂਦੇ ਆ, ਸਾਰਿਆਂ ਨੂੰ ਨਪੁੰਸਕ ਬਣਾਉਂਦੇ ਆ, ਸਾਰਿਆਂ ਨੂੰ ਨਮਰਦ ਬਣਾਉਂਦੇ ਆ, ਇਹਨਾਂ ਨੂੰ ਇਹਨਾਂ ਦੇ ਘਰਾਂ ਵਾਲੀਆਂ ਜੋਗਾ ਨਹੀਂ ਰਹਿਣ ਦਿੰਦੇ। ਤੁਸੀਂ ਇੱਕ ਚੀਜ਼ ਮੰਨੋ, ਹਰ ਸਾਲ ਅਸੀਂ ਰਾਵਣ ਦਾ ਪੁਤਲਾ ਸਾੜਦੇ ਆ, ਕਿਉਂ? ਕਿਉਂਕਿ ਉਹ ਬੁਰਾਈ ਦਾ ਪ੍ਰਤੀਕ ਮੰਨਿਆ ਜਾਂਦਾ। ਅਸੀਂ ਕਹਿੰਦੇ ਆ ਉਹਨੇ ਸੀਤਾ ਮਾਤਾ ਨੂੰ ਚੱਕਿਆ ਸੀ, ਉਹਨੇ ਬਹੁਤ ਵੱਡੀ ਗਲਤੀ ਕੀਤੀ ਸੀ, ਪਰ ਜੇ ਉਹਨੇ ਗਲਤੀ ਕੀਤੀ ਸੀ ਉਹਦੇ ਅਸੀਂ ਪੁਤਲੇ ਸਾੜਦੇ ਆ, ਪਰ ਉਹਨੇ ਸੀਤਾ ਮਾਤਾ ਨੂੰ ਇੱਜ਼ਤ ਦੇ ਨਾਲ ਲੰਕਾ ਦੇ ਵਿੱਚ ਰੱਖਿਆ ਸੀ। ਪਰ ਸਾਡੇ ਸਾਹਮਣੇ ਆ ਆਸਾਰਾਮ ਨੂੰ ਸਜ਼ਾ ਹੋਈ, ਸੌਦਾ ਸਾਧ ਨੂੰ ਸਜ਼ਾ ਹੋਈ ਤੇ ਆ ਪਾਸਟਰ ਨੂੰ ਵੀ ਸਜ਼ਾ ਹੋ ਜਾਣੀ ਆ ਤੇ ਉਹ ਠਾਠ ਵਾਲੇ ਬਾਬੇ ਦਾ ਹਜੇ ਕੇਸ ਚੱਲਦਾ ਪਿਆ, ਸਜ਼ਾ ਉਹਨੂੰ ਵੀ ਹੋ ਜਾਣੀ ਆ। ਪਰ ਜਿਹੜੇ ਅੰਨੇ ਭਗਤ ਆ, ਅੰਨੇ ਸੇਵਕ ਆ, ਉਹ ਨਹੀਂ ਮੰਨਦੇ ਵੀ ਇਹ ਬਲਾਤਕਾਰੀ ਸੀ। ਇਹਨਾਂ ਨੇ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ। ਅਸੀਂ ਹਜੇ ਵੀ ਉਹਨਾਂ ਨੂੰ ਕੋਈ ਗੁਰੂ ਮੰਨੀ ਜਾਂਦਾ, ਕੋਈ ਪਿਤਾ ਕਹੀ ਜਾਂਦਾ, ਕੋਈ ਬਾਪੂ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ, ਪਰ ਸ਼ਰਮ ਹਯਾ ਅਸੀਂ ਆਪ ਨਹੀਂ ਮੰਨ ਰਹੇ। ਫਿਰ ਅਸੀਂ ਕਹਿੰਦੇ ਹਾਂ ਅਦਾਲਤਾਂ ਕੁਛ ਨਹੀਂ ਕਰਦੀਆਂ। ਅਦਾਲਤਾਂ ਨੇ ਘੋਖ ਕੀਤੀ, ਕਿੰਨੇ ਕਿੰਨੇ ਸਾਲ ਕੇਸ ਚੱਲੇ, ਕੋਈ ਪੰਜ ਸਾਲ ਚੱਲਿਆ, ਕੋਈ ਦਸ ਸਾਲ ਚੱਲਿਆ, ਕੋਈ ਪੰਦਰਾਂ ਸਾਲ ਚੱਲਿਆ। ਇਹ ਕੇਸ ਚੱਲੇ ਕੰਟੀਨਿਊ ਤੇ ਜੱਜ ਸਾਹਿਬਾਨਾਂ ਨੇ ਪ੍ਰੂਫ ਦੇਖੇ, ਵੀਡੀਓ ਦੇਖੀਆਂ ਜਾਂ ਜਿਹੜੀਆਂ ਗਵਾਹੀਆਂ ਉਹ ਸੁਣੀਆਂ, ਉਸ ਤੋਂ ਬਾਅਦ ਇਹਨਾਂ ਨੂੰ ਸਜ਼ਾ ਹੋਈ। ਹੁਣ ਇਹ ਦੇਖਿਓ ਕਿ ਜਦੋਂ ਪਾਸਟਰ ਬਜਿੰਦਰ ਨੂੰ ਸਜ਼ਾ ਹੋ ਜਾਣੀ ਹੈ, ਉਹਦੇ ਕੋਲੇ ਜਾਣ ਵਾਲੇ ਜਿਹੜੇ ਲੋਕ ਸੀ ਉਹ ਕਿੰਨੇ ਕੁ ਇਸ ਗੱਲ ਨੂੰ ਐਕਸੈਪਟ ਕਰਨਗੇ ਵੀ ਹਾਂ ਅਸੀਂ ਗਲਤ ਬੰਦੇ ਕੋਲੇ ਜਾ ਰਹੇ ਸੀ, ਜਾਂ ਕਿੰਨਾ ਕੁ ਸੌਦਾ ਸਾਧ ਵਾਲਿਆਂ ਨੇ ਐਕਸੈਪਟ ਕੀਤਾ ਵੀ ਹਾਂ ਅਸੀਂ ਉਸ ਬਾਬੇ ਗਲਤ ਕੋਲੇ ਜਾ ਰਹੇ ਸੀ, ਜਾਂ ਸਾਧ ਬਾਪੂ ਆਸਾਰਾਮ ਵਾਲਿਆਂ ਨੇ ਕਿੰਨਾ ਕੁ ਐਕਸੈਪਟ ਕੀਤਾ। ਤੁਸੀਂ ਦੇਖੋ ਕੱਲ ਵੀ ਮੋਹਾਲੀ ਕੋਰਟ ਦੇ ਵਿੱਚ ਬਜਿੰਦਰ ਪਾਸਟਰ ਦੇ ਹੱਕ 'ਚ ਜ਼ਿਆਦਾ ਲੋਕ ਆਏ ਸੀ, ਜਿਹੜੀ ਉਹ ਪੀੜਤਾ ਸੀਗੀ ਉਹਦੇ ਹੱਕ 'ਚ ਘੱਟ ਲੋਕ ਆਏ ਸੀ। ਅਸੀਂ ਮੰਨ ਲੈਂਦੇ ਹਾਂ, ਪੁਤਲਾ ਤਾਂ ਅਸੀਂ ਹਰ ਸਾਲ ਸਾੜ ਦਿੰਦੇ ਹਾਂ ਰਾਵਣ ਦਾ ਵੀ ਉਹਨੇ ਐਡੀ ਵੱਡੀ ਗਲਤੀ ਕੀਤੀ, ਕਿ ਇਹਨਾਂ ਨੇ ਗਲਤੀਆਂ ਨਹੀਂ ਕੀਤੀਆਂ। ਧਰਮ ਦੀ ਆੜ ਦੇ ਵਿੱਚ ਪਤਾ ਨਹੀਂ ਕਿੰਨੇ ਬਲਾਤਕਾਰ ਹੋ ਰਹੇ ਆ। ਇਹ ਤਾਂ ਕੁਛ ਕੁ ਲੜਕੀਆਂ, ਕੁਛ ਕੁ ਬੀਬੀਆਂ ਜਿਹੜੀਆਂ ਸਾਹਮਣੇ ਆ ਜਾਂਦੀਆਂ, ਨਹੀਂ ਤਾਂ ਪਤਾ ਨਹੀਂ ਕਿੰਨਿਆਂ ਨੂੰ ਇਸ ਤਰੀਕੇ ਦੇ ਨਾਲ ਹਰ ਰੋਜ਼ ਹਰ ਦਿਨ ਇਹ ਇੱਜ਼ਤਾਂ ਲੁੱਟੀਆਂ ਜਾਂਦੀਆਂ, ਕਿਹੜੇ ਤਰੀਕੇ ਦੇ ਨਾਲ ਘਰਾਂ ਦੇ ਘਰ ਬਰਬਾਦ ਕੀਤੇ ਜਾਂਦੇ ਆ। ਸੋਸ਼ਲ ਮੀਡੀਆ ਤੇ ਮਹੀਨੇ 'ਚ ਨਾ ਵਾਲੀਆਂ ਪੰਜ ਸੱਤ ਇਹ ਖਬਰਾਂ ਆ ਜਾਂਦੀਆਂ ਕਿ ਪੁੱਛਾਂ ਦੇਣ ਵਾਲਾ ਬਾਬਾ ਜਿਹਨੂੰ ਭੈਣ ਬਣਾ ਕੇ ਰੱਖੜੀ ਬੰਨ੍ਹਦਾ ਸੀ ਉਸੇ ਨੂੰ ਲੈ ਕੇ ਫਰਾਰ ਹੋ ਗਿਆ। ਅਸੀਂ ਹਜੇ ਵੀ ਇੱਥੇ ਜਾਂਦੇ ਆ, ਮੈਂ ਕਹਿੰਦਾ ਆਪੋ ਆਪਣੇ ਧਰਮਾਂ ਦੇ ਵਿੱਚ ਪੱਕੇ ਰਹੋ, ਕਦੇ ਗੀਤਾ ਪੜ੍ਹੋ, ਗੁਰੂ ਗ੍ਰੰਥ ਸਾਹਿਬ ਪੜ੍ਹ ਲਓ, ਕੁਰਾਨ ਪੜ੍ਹ ਲਓ, ਬਾਈਬਲ ਪੜ੍ਹ ਲਓ, ਇਹਨਾਂ ਦੇ ਵਿੱਚ ਕਿਤੇ ਇਸ ਤਰੀਕੇ ਨਾਲ ਲਿਖਿਆ ਵੀ ਕਿਸੇ ਦੀਆਂ ਇੱਜ਼ਤਾਂ ਲੁੱਟ ਲਓ, ਕਿਸੇ ਨਾਲ ਬਲਾਤਕਾਰ ਕਰ ਲਓ, ਠੀਕ ਆ। ਬਾਹਰ ਚੋਲੇ ਜ਼ਰੂਰ ਰੰਗ ਬਰੰਗੇ ਪਹਿਣੇ ਆ। ਹੁਣ ਤਾਂ ਬਾਬੇ ਪਤਾ ਹੀ ਨਹੀਂ ਮਾਰਕੀਟ ਚ ਆਈ ਕਿੰਨੇ ਕੁ ਜਾਂਦੇ ਆ, ਕਿਸੇ ਨੇ ਚੂੜਾ ਪਾ ਲਿਆ, ਕਿਸੇ ਨੇ ਨੱਥ ਪਾ ਲਈ, ਕਿਸੇ ਨੇ ਸਲਵਾਰ ਪਾ ਲਈ, ਕਿਸੇ ਨੇ ਕੁਛ ਕਰ ਲਿਆ। ਰੰਗ ਬਰੰਗੇ ਚੋਲਿਆਂ 'ਚ ਪਤਾ ਨਹੀਂ ਕਿੰਨੇ ਪਖੰਡੀ ਬੂਬਣੇ ਆਈ ਜਾਂਦੇ ਆ ਤੇ ਅਸੀਂ ਆਪਣੀ ਅਕਲ ਨੂੰ ਗੰਢ ਦੇ ਕੇ ਇਹਨਾਂ ਦੇ ਪੈਰਾਂ 'ਚ ਪਈ ਜਾਣਾ, ਇਹਨਾਂ ਦੇ ਕੋਲੋਂ ਜਾ ਕੇ ਆਸ਼ੀਰਵਾਦ ਮੰਗੀ ਜਾਣੇ ਆ। ਤੇ ਇਹ ਇਹ ਬੰਦਿਆਂ ਨੂੰ ਤਾਂ ਇੱਕ ਸਾਈਡ ਤੇ ਕਰ ਦਿੰਦੇ ਆ ਤੇ ਬੀਬੀਆਂ ਨੂੰ ਕਦੇ ਗੁਫਾ 'ਚ ਲੈ ਗਏ, ਕਦੇ ਭੋਰੇ 'ਚ ਲੈ ਗਏ, ਕਿਤੇ ਕਿਤੇ ਲੈ ਗਏ, ਕਿਤੇ ਕਿਤੇ ਲੈ ਗਏ। ਇਹ ਚੀਜ਼ਾਂ ਸ਼ਰੇਆਮ ਹੁੰਦੀਆਂ। ਹੁਣ ਤੇ ਇਹ ਵੀ ਮੰਨ ਲਓ ਵੀ ਕਿਹੜੇ ਤਰੀਕੇ ਦੇ ਨਾਲ ਆ ਫਿਲਮਾਂ ਬਣ ਗਈਆਂ, ਆਸ਼ਰਮ ਫਿਲਮ ਇਹਦੇ ਤੇ ਆਈ, ਸਾਰੀ ਰਿਐਲਿਟੀ ਤੁਹਾਡੇ ਸਾਹਮਣੇ ਦਿਖਾਤੀ। ਹੁਣ ਤੁਸੀਂ ਦੱਸੋ, ਅਦਾਲਤਾਂ ਨੇ ਤਾਂ ਦੋਸ਼ੀ ਸਿੱਧ ਕਰਤੇ। ਤੁਸੀਂ ਦੇਖੋ ਜਦੋਂ ਸੌਦਾ ਸਾਧ ਨੂੰ ਹੁੰਦੀ ਆ ਸਜ਼ਾ, ਉਸ ਤੋਂ ਬਾਅਦ ਕੀ ਹੋਇਆ ਸੀ? ਪੱਤਰਕਾਰ ਦਾ ਕਤਲ ਹੋਇਆ, ਇੱਕ ਹੋਰ ਸੀਗਾ ਬੰਦਾ ਉਹਦਾ ਕਤਲ ਹੋਇਆ। ਕਿਉਂ? ਕਿਉਂਕਿ ਉਸ ਪੱਤਰਕਾਰ ਨੇ ਆਪਣੀ ਜ਼ਮੀਰ ਨਹੀਂ ਵੇਚੀ, ਉਹਨੇ ਆਪਣਾ ਵਜੂਦ ਨਹੀਂ ਵੇਚਿਆ, ਉਹਨੇ ਆਪਣੀ ਕਲਮ ਨਹੀਂ ਵੇਚੀ, ਉਹਨੇ ਸੱਚ ਲਿਖਿਆ, ਉਹਨੂੰ ਹਟਾਉਣ ਦੇ ਮਾਰਿਆਂ ਨੇ ਕਤਲ ਕਰ ਦਿੱਤਾ। ਜਦੋਂ ਅਸੀਂ ਕਹਿੰਦੇ ਆ ਵੀ ਅਦਾਲਤਾਂ ਸਜ਼ਾ ਦਿੰਦੀਆਂ, ਨਿਆਂ ਕਰਦੀਆਂ, ਹੱਕ ਸੱਚ ਦੀ ਗੱਲ ਹੋ ਗਈ, ਫਿਰ ਉਸ ਤੋਂ ਬਾਅਦ ਅਸੀਂ ਕਿਉਂ ਨਹੀਂ ਮੰਨਦੇ ਵੀ ਇਹ ਬਲਾਤਕਾਰੀ ਸੀ, ਇਹਨਾਂ ਨੇ ਸਾਡੇ ਨਾਲ ਆ ਕੀਤਾ? ਨਿਤਾ ਪ੍ਰਤੀ ਪਤਾ ਨਹੀਂ ਕਿੰਨੇ ਦਿਨ ਹਰ ਧਰਮ 'ਚ ਹੁੰਦਾ, ਇਹ ਕੋਈ ਇੱਕ ਧਰਮ ਦਾ ਵਿਸ਼ਾ ਨਹੀਂ ਵੀ ਇੱਕ ਧਰਮ 'ਚ ਹੀ ਇੱਜ਼ਤਾਂ ਲੁੱਟੀਆਂ ਜਾਂਦੀਆਂ, ਹਰੇਕ ਪਾਸੇ ਇਹੀ ਚਰਚਾ ਹੁੰਦੀ ਆ। ਨਾਮ ਉਹੇ ਜਿਹੇ ਤਰੀਕੇ ਦੇ ਨਾਲ ਸਾਧੂ ਸੰਤਾਂ ਵਾਲੇ ਰੱਖ ਲੈਣੇ ਆ, ਚੋਲੇ ਪਾ ਲੈਣੇ ਆ, ਸਾਧਾਂ ਵਾਲਾ ਭੇਸ ਬਣਾ ਲੈਣਾ, ਪਰ ਅੰਦਰੋਂ ਲੱਚੇ ਲੁੱਚੇ ਤੇ ਲੰਡੇ ਬਣ ਕੇ ਰਹਿਣਾ, ਅੰਦਰੋਂ ਗੁੰਡੇ ਬਣ ਕੇ ਰਹਿਣਾ, ਅੰਦਰੋਂ ਬਲਾਤਕਾਰੀ ਬਣ ਕੇ ਰਹਿਣਾ। ਤੇ ਹੁਣ ਅੱਜ ਦੇ ਇੱਕ ਅਪ੍ਰੈਲ ਨੂੰ ਇਹਨੂੰ ਸਜ਼ਾ ਦਾ ਐਲਾਨ ਹੋ ਜਾਣਾ, ਉਹਦੇ ਪਤਾ ਨਹੀਂ ਹਜੇ ਕਿੰਨਿਆਂ ਨੇ ਇਹ ਕਹਿਣਾ ਕਿ ਨਹੀਂ ਨਹੀਂ ਜੀ ਇਹ ਤਾਂ ਗਲਤ ਹੋ ਗਿਆ, ਇਹ ਤਾਂ ਜੀ ਉਹੀ ਜਾਣ ਬੁੱਝ ਕੇ ਫਸਾਤਾ। ਹੁਣ ਤੁਸੀਂ ਦੱਸੋ ਵੀ ਕੀ ਇਹ ਜਾਣ ਬੁੱਝ ਕੇ ਫਸਾਏ ਗਏ ਜਾਂ ਉਸ ਤੋਂ ਬਾਅਦ ਮੰਨਿਆ ਕਿੰਨਾ ਨੇ? ਅਸੀਂ ਕੀ ਕਰਦੇ ਆ, ਪਿੰਡਾਂ 'ਚ ਵੈਰ ਪਾ ਲੈਣਾ, ਅਸੀਂ ਇੱਕ ਦੂਜੇ ਦੇ ਨਾਲ ਗਲੋਂ ਗੁਲਾਮੀ ਹੋ ਜਾਣਾ, ਇੱਕ ਦੂਜਿਆਂ ਦੇ ਜਿਹੜਾ ਵਰਤ ਵਰਤਾਵਾ ਉਹ ਛੱਡ ਦੇਣਾ, ਭਾਈਚਾਰਕ ਸਾਂਝ ਖਰਾਬ ਕਰ ਦੇਣੀ ਆ। ਠੀਕ ਆ, ਅਗਲੀ ਗੱਲ ਹੋਰ ਸੁਣ ਲਓ, ਜੇ ਅਸੀਂ ਇਹਨਾਂ ਕੋਲੋਂ ਜਾਣੋਂ ਹਟ ਗਏ ਨਾ, ਜਦੋਂ ਇਹਨਾਂ ਦਾ ਕਾਲਾ ਚਿੱਠਾ ਸਾਹਮਣੇ ਆ ਜਾਂਦਾ ਹੈ ਤੇ ਲੀਡਰ ਇਹਨਾਂ ਕੋਲੇ ਆਪਣੇ ਆਪ ਜਾਣੋਂ ਹਟ ਜਾਣਗੇ। ਲੀਡਰ ਕਿਉਂ ਜਾਂਦੇ ਆ? ਕਿਉਂਕਿ ਸਾਡੀਆਂ ਵੋਟਾਂ, ਕਿਉਂਕਿ ਅਸੀਂ ਅੰਨੇ ਭਗਤਾਂ, ਅੰਨੇ ਸ਼ਰਧਾਲੂ ਆ, ਅਸੀਂ ਗੋਡਿਆਂ 'ਚ ਜਾ ਕੇ ਡਿੱਗਣਾ। ਤੇ ਜਿਹੜੇ ਬਾਬੇ ਨੇ ਜਿਹੜੀ ਗੱਲ ਕਹਿਤੀ ਵੀ ਆਹ ਗੱਲ ਭਾਈ ਇਸ ਪਾਸੇ ਤੁਸੀਂ ਆਹ ਕੰਮ ਕਰਨਾ, ਇਸ ਪਾਸੇ ਵੋਟ ਪਾਉਣੀ ਆ, ਅਸੀਂ ਉਸ ਪਾਸੇ ਦੱਬ ਦੇਣਾ ਜੋ ਮਰਜ਼ੀ ਹੋਏ। ਮੁੜ ਕੇ ਭਲਾ ਸਾਡੇ ਪੰਜ ਸਾਲ ਚੌਂਕਾਂ 'ਚ ਡਾਂਗਾਂ ਪਈ ਜਾਣ, ਭਲਾ ਸਾਡੀ ਖਿੱਚਾ ਧੂਈ ਹੋਈ ਜਾਵੇ, ਸਾਨੂੰ ਉਸ ਚੀਜ਼ ਨਾਲ ਨਹੀਂ। ਅਸੀਂ ਬਾਅਦ 'ਚ ਪੋਸਟਾਂ ਜ਼ਰੂਰ ਪਾਉਣੀਆਂ ਵੀ ਆਹ ਤਾਂ ਸਰਕਾਰ ਮਾੜੀ ਆ ਜੀ, ਇਹ ਤਾਂ ਲੀਡਰ ਮਾੜਾ ਜੀ, ਇਹਦੇ ਨਾਲ ਤਾਂ ਸਾਡੇ ਨਾਲ ਆਹ ਕਰਤਾ। ਨਹੀਂ, ਚੁਣੇ ਅਸੀਂ ਆ, ਫਿਰ ਪੰਜ ਸਾਲ ਸਬਰ ਵੀ ਰੱਖੋ, ਫਿਰ ਇਹ ਚੀਜ਼ਾਂ ਤੇ ਵੀ ਅਸੀਂ ਉਤਰਨਾ। ਹੁਣ ਤੁਸੀਂ ਦੇਖੋ, ਇਹ ਤਾਂ ਉਹ ਆ ਜਿਹੜੇ ਸਾਹਮਣੇ ਆ ਗਏ, ਜਿਹੜੇ ਵੱਡੇ ਹਾਈਲਾਈਟ ਡੇਰਿਆਂ ਦੇ ਬਾਬੇ ਸੀ, ਜਾਂ ਜਿਹੜੇ ਕਿਤੇ ਗੁਰਦੁਆਰਿਆਂ 'ਚ ਬੈਠ ਕੇ ਕਰੀ ਜਾਂਦੇ ਆ, ਜਾਂ ਕਿਤੇ ਹੋਰ ਮਹਿਲਾਂ 'ਚ ਬੈਠ ਕੇ ਕਰੀ ਜਾਂਦੇ ਆ, ਪਰ ਉਹ ਦੇਖੋ ਜਿਹੜੇ ਹਜੇ ਪਰਦੇ ਦੇ ਪਿੱਛੇ ਆ। ਤੁਸੀਂ ਇਹ ਦੇਖੋ, ਜਦੋਂ ਬਲਾਤਕਾਰ ਦੇ ਕੇਸ 'ਚੋਂ ਇਹ ਕਿਤੇ ਛੁੱਟੀ ਤੇ ਆਉਂਦੇ ਆ ਨਾ, ਜਾਂ ਕਦੇ ਛੁੱਟ ਕੇ ਆਉਂਦੇ ਆ, ਤੇ ਜਿਹੜੇ ਅਸੀਂ ਲੋਕ ਆ ਅੰਨੇ ਭਗਤਾਂ, ਅਸੀਂ ਫੁੱਲਾਂ ਦੀ ਵਰਖਾ ਉੱਤੇ ਕਰਨੇ ਆ ਵੀ ਬਾਬਾ ਪਤਾ ਨਹੀਂ ਕਿਹੜੀ ਜੰਗ ਜਿੱਤ ਕੇ ਆਇਆ। ਹੁਣ ਇਹ ਕੇਸ ਆ ਜਿਹੜਾ ਹਜੇ ਹਜੇ ਤੋਂ ਬਾਬੇ ਤੇ ਚੱਲ ਰਿਹਾ ਚਰਨ ਘਾਟ ਵਾਲੇ ਤੇ, ਉਹਦਾ ਵੀ ਸੱਚ ਆ ਤੁਹਾਡੇ ਸਾਹਮਣੇ ਆਉਣਾ ਖੁੱਲ ਕੇ ਵੀ ਕਿੰਨਾ ਦੋ ਸਾਲ ਕੁੜੀ ਦੇ ਨਾਲ ਬਲਾਤਕਾਰ ਕੀਤਾ। ਕਿਉਂ? ਕਿਉਂਕਿ ਉਹਦੀ ਮਾਂ ਬਿਮਾਰ ਸੀ, ਉਹ ਚੱਲ ਕੇ ਉੱਥੇ ਗਈ। ਸਾਰਿਆਂ ਨੇ ਤੁਸੀਂ ਘਟਨਾ ਸੁਣੀ ਆ, ਇਹੀ ਇੱਥੇ ਹੋਈ ਆ। ਜਿਹੜੇ ਬੰਦੇ ਹੱਕ ਸੱਚ ਦੀ ਗੱਲ ਕਰਦੇ, ਜਿਹੜੇ ਇਹਨਾਂ ਦੇ ਕੇਸ 'ਚ ਬੋਲਣ ਦੀ ਜੁਰਤ ਕਰਦੇ ਸੀ, ਆ ਪਾਸਟਰ ਵਾਲੇ ਕੇਸ 'ਚ ਵੀ ਇਹੀ ਹੋਇਆ, ਪੀੜਤਾਂ ਨੂੰ ਧਮਕੀਆਂ ਦਿੱਤੀਆਂ ਗਈਆਂ, ਉਹ ਮੁੰਡੇ ਤੇ ਨਾਲ ਐਫ ਆਈ ਆਰ ਦਰਜ ਹੋਈ, ਉਹ ਜੇਲ੍ਹ ਵੀ ਕੱਟ ਕੇ ਆਇਆ, ਪਰ ਉਹਨਾਂ ਨੇ ਆਪਣੀਆਂ ਜ਼ਮੀਰਾਂ ਨਾਲ ਸਮਝੌਤੇ ਨਹੀਂ ਕੀਤੇ। ਠੀਕ ਆ, ਉਸ ਤੋਂ ਬਾਅਦ ਅੱਜ ਇਹ ਗੱਲ ਖੁੱਲ ਕੇ ਸਾਹਮਣੇ ਆਉਂਦੀ ਹੈ ਕਿ ਪਾਸਟਰਾਂ ਤੋਂ ਤੰਗ ਹੋਈਆਂ ਦੋ ਬੀਬੀਆਂ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲੇ ਵੀ ਗਈਆਂ। ਉੱਥੇ ਜਾ ਕੇ ਉਹਨਾਂ ਨੇ ਆਪਦਾ ਦੁੱਖੜਾ ਵੀ ਦੱਸਿਆ, ਬੋਲੀਆਂ ਵੀ ਆ ਵੀ ਸਾਡੇ ਨਾਲ ਆ ਧੱਕਾ ਹੋਇਆ, ਸਾਡੀ ਆ ਗੱਲ ਕਰੋ। ਪਰ ਅਫਸੋਸ ਤਾਂ ਇੱਥੇ ਹੈ ਕਿ ਅਸੀਂ ਇੱਥੇ ਪੰਜਾਬ 'ਚ ਰਹਿਣ ਵਾਲੇ ਲੋਕ ਆ, ਅਸੀਂ ਆਪਸ ਵਿੱਚ ਸਕੇ ਸਕੇਲੇ ਆ, ਅਸੀਂ ਇੱਕ ਦੂਜਿਆਂ ਦੇ ਨਾਲ ਵਰਤਣਾ ਤੇ ਅਸੀਂ ਇੱਕ ਦੂਜੇ ਦੇ ਵਿਰੋਧੀ ਹੋਈ ਜਾਂਦੇ। ਤੁਸੀਂ ਇੱਕ ਗੱਲ ਦੱਸ ਦਿਓ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ 'ਚ ਕਿੱਥੇ ਲਿਖਿਆ ਵੀ ਆਹ ਗੱਲ ਭਾਈ ਕਿਸੇ ਨਾਲ ਆਹ ਧੱਕਾ ਕਰ ਲਓ, ਜਾਂ ਕਿੱਥੇ ਕੁਰਾਨ 'ਚ ਲਿਖਿਆ, ਪੁਰਾਣ 'ਚ ਲਿਖਿਆ, ਵੇਦਾਂ 'ਚ ਲਿਖਿਆ, ਗੀਤਾ 'ਚ ਲਿਖਿਆ, ਕਿੱਥੇ ਲਿਖਿਆ? ਕਿਤੇ ਵੀ ਨਹੀਂ ਲਿਖਿਆ। ਸਿਰਫ ਜਿਹੜੇ ਬੰਦੇ ਸਾਹਮਣੇ ਆਉਂਦੇ ਆ, ਕਦੇ ਇਹਨਾਂ ਦੀ ਬੈਕਗ੍ਰਾਉਂਡ ਵੇਖੋ, ਕੋਈ ਤਾਂਗਾ ਚਲਾਉਂਦਾ ਸੀ, ਕੋਈ ਸਾਈਕਲ ਚਲਾਉਂਦਾ ਸੀ, ਕੋਈ ਜੁਗਾੜ ਲਾ ਕੇ। ਠੀਕ ਆ, ਹੁਣ ਆਪਾਂ ਇਹ ਗੱਲ ਕਹਿੰਦੇ ਆ, ਨਾਨਕਸਰ ਦੀ ਗੱਲ ਕਰ ਲਓ, ਜਿਹੜੇ ਪਹਿਲਾਂ ਵਾਲੇ ਬਾਬੇ ਸੀ ਉਹਨਾਂ ਨੇ ਭਗਤੀਆਂ ਕੀਤੀਆਂ, ਇਹਦੇ 'ਚ ਕੋਈ ਦੋ ਰਾਏ ਨਹੀਂ, ਉਹਨਾਂ ਨੇ ਕਰ ਲਿਆ। ਪਰ ਜਿਹੜੇ ਬਾਅਦ ਚ ਆ ਕੇ ਚੇਲੇ ਚਮਟੇ ਚੋਲੇ ਬਦਲ ਬਦਲ ਕੇ ਆ ਕੇ ਬੈਠ ਗਏ, ਉਹਨਾਂ ਨੇ ਕੀ ਪਖੰਡ ਰਚਾਇਆ ਇਹ ਤੁਹਾਡੇ ਸਾਹਮਣੇ ਆ। ਕਿੰਨੀਆਂ ਸਾਰੀਆਂ ਚੀਜ਼ਾਂ ਸਾਡੇ ਸਾਹਮਣੇ ਆਉਂਦੀਆਂ। ਜਦੋਂ ਅਦਾਲਤਾਂ ਨੇ ਇਹਨਾਂ ਨੂੰ ਦੋਸ਼ੀ ਮੰਨਤਾ, ਇਹਨਾਂ ਨੂੰ ਸਜ਼ਾ ਹੋ ਗਈਆਂ, ਪਰ ਅਸੀਂ ਨਹੀਂ ਮੰਨਣਾ। ਅਸੀਂ ਨਹੀਂ ਕਹਿਣਾ ਵੀ ਇਹਨਾਂ ਨੇ ਬਲਾਤਕਾਰ ਕਰਤਾ। ਕੋਈ ਕਹੀ ਜਾਂਦਾ ਬਾਬਾ ਤਾਂ ਜੇਲ੍ਹ 'ਚ ਜੀ ਉੱਥੇ ਦੁਨੀਆ ਦਾ ਕਸ਼ਟ ਕੱਟਣ ਗਿਆ, ਤੇ ਬਾਬੇ ਨੂੰ ਜਦੋਂ ਸਜ਼ਾ ਸੁਣਾਉਂਦੇ ਆ, ਉਹਨਾਂ ਦੇ ਮੂੰਹ ਦੇ ਰੰਗ ਉੱਡੇ ਹੁੰਦੇ ਆ, ਉਹਨਾਂ ਦਾ ਪਿਸ਼ਾਬ ਨਿਕਲਣ ਵਾਲਾ ਹੁੰਦਾ, ਉਹ ਹੱਥ ਜੋੜ ਕੇ ਮਿੰਨਤਾਂ ਕਰਦੇ ਆ ਜੀ ਸਾਨੂੰ ਵੱਖਰੇ ਰੱਖ ਦਿਓ, ਸਾਡੇ ਉੱਥੇ ਕਟਾਪਾ ਨਾ ਹੋ ਜੇ। ਇਹ ਜਿਹੜੇ ਅਸੀਂ ਲੋਕ ਆਨੇ ਸ਼ਰਧਾਲੂ, ਅਸੀਂ ਇਸ ਗੱਲ ਤੇ ਤੁਲਿਆ ਨਹੀਂ ਜੀ, ਬਾਬਾ ਤਾਂ ਸ਼ਕਤੀ ਵਾਲਾ, ਬਾਬਾ ਤਾਂ ਉੱਥੇ ਦੁੱਖ ਕੱਟਣ ਗਿਆ। ਕਦੇ ਬਾਬੇ ਨੂੰ ਵੀ ਪੁੱਛੋ, ਜਦੋਂ ਉੱਥੇ ਬੈਂਗਣਾਂ ਦੀ ਤਰੀ ਨਾਲ ਮੂੰਗੀ ਦੀ ਪਾਣੀ ਵਾਲੀ ਦਾਲ ਨਾਲ ਰੋਟੀ ਮਿਲਦੀ ਆ, ਵੀ ਸੱਚੀ ਦੁੱਖ ਕੱਟਣ ਗਿਆ ਤੂੰ ਉੱਥੇ? ਅਸੀਂ ਜਿੰਨਾ ਚਿਰ ਐਕਸੈਪਟ ਨਹੀਂ ਕਰਦੇ, ਇਹਦੇ ਵਿੱਚ ਮੈਂ ਕਹਿੰਦਾ ਜਿੰਨੇ ਇਹ ਬਲਾਤਕਾਰੀ ਧਰਮ ਦੀ ਆੜ ਦੇ ਵਿੱਚ ਸਾਹਮਣੇ ਆਉਂਦੇ ਆ ਨਾ, ਜਿੰਨਾ ਚਿਰ ਅਸੀਂ ਇਹਨਾਂ ਦਾ ਖਹਿੜਾ ਨਹੀਂ ਛੱਡਦੇ, ਉਨਾ ਚਿਰ ਇਹ ਐਸੇ ਤਰੀਕੇ ਨਾਲ ਐਂ ਚੱਲੂਗਾ। ਇਹ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਇਹਦੇ ਵਿੱਚ ਪਾਸਟਰ ਦੋਸ਼ੀ ਆ ਜਾਂ ਉਹ ਪਹਿਲਾਂ ਵਾਲੇ ਬਾਬੇ ਦੋਸ਼ੀ ਆ ਜਿਨ੍ਹਾਂ ਨੂੰ ਬਲਾਤਕਾਰਾਂ ਸਜ਼ਾਵਾਂ ਹੋਈਆਂ, ਜਾਂ ਅਸੀਂ ਲੋਕ ਖੁਦ ਦੋਸ਼ੀ ਆ। ਇਹ ਤੁਸੀਂ ਦੱਸਣਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਪਰ ਅਸਲ ਦੇ ਵਿੱਚ ਜਦੋਂ ਕੋਈ ਬੰਦਾ ਗਲਤ ਕੰਮ ਕਰਦਾ, ਸਾਡੇ ਸਾਹਮਣੇ ਸੱਚਾਈ ਆ ਜਾਂਦੀ ਆ, ਉਸ ਤੋਂ ਬਾਅਦ ਐਕਸੈਪਟ ਕਰਿਆ ਕਰੋ, ਉਦੋਂ ਇਹ ਗੱਲ ਨੂੰ ਮੰਨਿਆ ਕਰੋ। ਹੁਣ ਦੋ ਨੂੰ ਤਾਂ ਅਸੀਂ ਨਹੀਂ ਮੰਨਿਆ, ਨਾ ਤਾਂ ਆਸ਼ਾ ਰਾਮ ਦੇ ਭਗਤਾਂ ਨੇ ਮੰਨਿਆ, ਨਾ ਸੌਦਾ ਸਾਧ ਵਾਲੇ ਭਗਤਾਂ ਨੇ ਮੰਨਿਆ। ਨਾਮ ਜ਼ਰੂਰ ਸੱਚਾ ਸੌਦਾ ਰੱਖ ਲਿਆ, ਪਰ ਇਸ ਤਰੀਕੇ ਨਾਲ ਸੱਚਾ ਸੌਦਾ ਨਹੀਂ ਬਣਿਆ ਜਾਂਦਾ। ਤੇ ਨਾ ਹਜੇ ਪਾਸਟਰ ਦੀ ਹਜੇ ਇੱਕ ਤਰੀਕ ਨੂੰ ਸਜ਼ਾ ਦਾ ਐਲਾਨ ਹੋਣਾ, ਉਸ ਤੋਂ ਬਾਅਦ ਵੇਖਾਂਗੇ ਜਿਹੜੇ ਇਹਦੇ ਹੱਕ 'ਚ ਭੁਗਤਣ ਵਾਲੇ ਸੀ, ਜਿਹੜੇ ਇਹਦੇ ਕੋਲੇ ਸੰਗਤ ਦੇ ਵਾਸਤੇ ਉੱਥੇ ਜਾਂਦੇ ਸੀ, ਉਹ ਮੰਨਦੇ ਆ ਕਿ ਨਹੀਂ ਮੰਨਦੇ। ਤੇ ਨਹੀਂ ਫਿਰ ਨਿਤਾ ਪ੍ਰਤੀ ਧਰਮ ਦੀ ਆੜ ਦੇ ਵਿੱਚ ਇਹ ਬਲਾਤਕਾਰ ਹੁੰਦੇ ਰਹਿਣਗੇ, ਇਹ ਪੁੱਛਾਂ ਦੇਣ ਵਾਲੇ ਬਾਬੇ ਵੀ ਜਨਾਨੀਆਂ ਲੈ ਕੇ ਭੱਜਦੇ ਰਹਿਣਗੇ। ਇਹ ਗੱਲ ਕਹਿੰਦਾ ਜੇ ਮਿਹਨਤ ਕਰੋਗੇ ਨਾ ਤੇ ਜ਼ਰੂਰ ਮੰਜ਼ਿਲ ਤੁਹਾਨੂੰ ਮਿਲ ਜੂਗੀ। ਜਿੰਨੇ ਬੰਦੇ ਮਰਜ਼ੀ ਵੇਖ ਲਓ, ਅੱਜ ਸਕਸੈਸਫੁਲ ਬੰਦੇ ਤੁਸੀਂ ਦੇਖ ਲਓ, ਜਿੰਨੇ ਮਰਜ਼ੀ, ਚਾਹੇ ਅਡਾਨੀ ਅੰਬਾਨੀ ਵਰਗਿਆਂ ਦੀ ਗੱਲ ਕਰ ਲਓ, ਉਹ ਵੀ ਕਿਸੇ ਟਾਈਮ ਪੈਟਰੋਲ ਪੰਪਾਂ ਤੇ ਨੌਕਰੀ ਕਰਦੇ ਸੀ। ਇੱਕ ਡ੍ਰੀਮ ਇੱਥੇ ਫਿੱਟ ਕਰਨਾ ਪੈਂਦਾ, ਸੁਪਨਾ। ਉਹ ਸੁਪਨੇ ਲਈ ਫਿਰ ਤੁਹਾਨੂੰ ਤੰਗੀਆਂ, ਤੁਰਸ਼ੀਆਂ, ਔਕੜਾਂ ਸਭ ਕੁਝ ਝੱਲਣਾ ਪੈਂਦਾ। ਕੱਲੇ ਤਵੀਤ, ਧਾਗੇ, ਟੂਣੇ ਟੱਪੇ ਤੇ ਹੱਥ ਦਿਖਾਇਆ ਗੱਲ ਨਹੀਂ ਬਣਦੀ ਹੁੰਦੀ, ਮਿਹਨਤ ਕਰਨੀ ਪੈਂਦੀ ਆ। ਪਰ ਆਹ ਜਿਹੜੇ ਕੁਕਰਮ ਕਰਨ ਵਾਲੇ ਦੋਸ਼ੀ ਸੀ, ਅਦਾਲਤ ਨੇ ਮੰਨ ਲਿਆ, ਜੱਜਾਂ ਨੇ ਮੰਨ ਲਿਆ, ਵਕੀਲਾਂ ਨੇ ਮੰਨ ਲਿਆ, ਅੰਨੇ ਸ਼ਰਧਾਲੂ ਕਿਉਂ ਨਹੀਂ ਮੰਨਦੇ? ਇਹ ਵੀ ਇੱਕ ਵੱਡਾ ਸਵਾਲ ਆ। ਆਉਣ ਵਾਲੇ ਦਿਨਾਂ 'ਚ ਇਹ ਵੀ ਆਪਾਂ ਚਰਚਾ ਜ਼ਰੂਰ ਕਰਾਂਗੇ, ਪਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਬਰਜਿੰਦਰ ਪਾਸਟਰ ਨੂੰ ਸਜ਼ਾ ਇੱਕ ਤਰੀਕ ਨੂੰ ਹੋ ਜਾਣੀ ਆ, ਉਸ ਤੋਂ ਬਾਅਦ ਇਹਦੇ ਕੋਲੇ ਜਾਣ ਵਾਲੇ ਲੋਕ ਕਿੰਨੇ ਕੁ ਇਹ ਗੱਲ ਨੂੰ ਐਕਸੈਪਟ ਕਰਨਗੇ ਵੀ ਸੱਚਮੁੱਚ ਇਹ ਪਾਸਟਰ ਬਲਾਤਕਾਰੀ ਸੀ, ਜਾਂ ਫਿਰ ਪਹਿਲਾਂ ਵਾਲੇ ਬਾਬਿਆਂ ਨੂੰ ਉਵੇਂ ਮਿੱਟੀ ਫੇਰ ਦਿੱਤੀ ਜਾਊ ਵੀ ਨਹੀਂ, ਉਹ ਪਾਸਟਰ ਤਾਂ ਉੱਥੇ ਜਿਹੜੇ ਦੁਖੀ ਆ ਉਹਨਾਂ ਦੇ ਦੁੱਖ ਕੱਟਣ ਦੇ ਵਾਸਤੇ ਗਿਆ। ਜ਼ਰੂਰ ਇਹ ਸੋਚਣ ਵਾਲੀ ਗੱਲ।